ਹਾਜ਼ਰੀ ਭਰ ਕੇ ਤੇ ਆਪਣੇ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਬੰਦ ਕਿੱਥੋਂ ਕਰਾਂ?
ਸਰਦਾਰ ਲਾਭ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਮੈਂ ਅਰਦਾਸ ਹੈ ਜੀ, ਗੁਰੂ ਮਹਾਰਾਜ ਚੜ੍ਹਦੀ ਕਲਾ ਦਾ ਦੋਹਤਰਾ, ਉਹਦੇ ਵੱਲੋਂ 100 ਰੁਪਇਆ ਮੈਂ ਅਰਦਾਸ ਹੋਈ ਹੈ, ਮੰਗਿਆ ਜਾ ਰਿਹਾ। ਦਸਵੇਂ ਪਾਤਸ਼ਾਹ ਤੇਰੇ ਸਜਾਏ ਹੋਏ ਖਾਲਸਾ, ਇਹਨਾਂ ਦੀ ਕਿਸੇ ਦੀ ਸਿਹਤ ਦੀ ਅਸੀਂ ਅਰਦਾਸ ਕਰਦੇ ਗੁਰੂ ਮਹਾਰਾਜ ਦੇ ਚਰਨਾਂ 'ਚ ਵੀਰ ਜੀ ਨੂੰ ਤੰਦਰੁਸਤੀ ਵਾਲਾ ਜੀਵਨ ਬਖਸ਼ਿਓ। ਉਹ ਹਾਜ਼ਰੀ ਲਗਵਾ ਰਹੇ ਆ, ਉਹ ਬੜੇ ਪਿਆਰ ਦੇ ਨਾਲ।
ਵੀਰ ਜਗਤਾਰ ਸਿੰਘ ਜੀ ਤੇ ਵੀਰ ਬਲਵਿੰਦਰ ਸਿੰਘ ਜੀ। ਕਿਸੇ ਸਾਰੀ ਸੰਗਤ ਨੂੰ ਬੇਨਤੀ ਹੈ, ਇਹਨੂੰ ਲਾਈਵ ਟੈਲੀਕਾਸਟ ਵੀ ਕੀਤਾ ਜਾ ਰਿਹਾ ਹੈ। ਸਾਰੇ ਵਿਦੇਸ਼ਾਂ ਦੀ ਅਰਦਾਸ ਵੀ ਹੁੰਦੀ ਰਹਿਣੀ ਹੈ। ਜਿੰਨੀ ਮਾਇਆ ਤੁਸੀਂ ਅਰਦਾਸ ਕਰਵਾਓਗੇ, ਇਹ ਸਾਰੀ ਗੁਰੂ ਕੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਣੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਚੜ੍ਹਦੀ ਕਲਾ ਚ। ਸਰਦਾਰ ਨਿਸ਼ਾਨ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਮੈਂ ਅਰਦਾਸ। ਸਰਦਾਰ ਭੂਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ 100 ਰੁਪਇਆ ਮੈਂ ਅਰਦਾਸ ਹੋਈ ਹੈ। ਸਵਰਗਵਾਸੀ ਸਿਮਰ ਦੇ ਨਾਂ ਦੀ ਸਾਡਾ ਦੋਹਤਰਾ ਜਿਹੜੇ ਸਰੀਰ ਦੇ ਉੱਤੇ ਕੱਛਾ ਪਾਤਸ਼ਾਹ ਜੀ ਚੜ੍ਹਦੀ ਕਲਾ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੱਥ ਮੈਂ ਬੰਨ੍ਹ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ। ਹੱਥ ਮੈਂ ਬੰਨ੍ਹ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ।
ਸਾਡੇ ਪਰਿਵਾਰ ਵੱਲੋਂ ਮੈਂ ਅਰਦਾਸ ਹੋਈ ਹੈ, ਮੰਗਤ ਸਿੰਘ ਜੀ ਦੇ ਉਹਨਾਂ ਦੇ ਨਾਂ ਤੋਂ ਮੈਂ ਅਰਦਾਸ ਹੈ, ਮਹਾਰਾਜ ਚੜ੍ਹਦੀ ਕਲਾ ਕਰਨ।
ਬੰਨ੍ਹ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ।
ਬੱਚੇ ਮਾਨਵੀ
ਹੱਥ ਮੈਂ ਬੰਨ੍ਹ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ। ਹੱਥ ਮੈਂ ਬੰਨ੍ਹ ਕੇ ਬੰਦਨਾ ਕਰਦਾ ਕਲਗੀਆਂ ਵਾਲੇ ਨੂੰ।
ਇਹ ਪਰਦੇਸੀ ਸਾਹਿਬ ਵੱਲੋਂ ਮਾਇਆ, ਨਾਲ ਹੀ ਪਰਦੇਸੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਟਰਾਲੀ ਦੇ ਵਿੱਚ ਆਓ ਜੀ। ਪਰਦੇਸੀ ਸਾਹਿਬ
ਦਾ ਦੁਨੀਆ ਤਾਰਨ ਆਇਆ, ਜਿਹੜਾ ਪਟਨੇ ਅੰਦਰ ਦੁਨੀਆ ਤਾਰਨ ਆਇਆ, ਜਿਹੜਾ ਪਟਨੇ ਅੰਦਰ ਦੁਨੀਆ ਤਾਰਨ ਆਇਆ, ਜਿਹੜਾ ਪਟਨੇ ਅੰਦਰ ਦੁਨੀਆ ਤਾਰਨ ਆਇਆ,
ਜਿਹੜਾ ਪਟਨੇ ਅੰਦਰ ਦੁਨੀਆ ਤਾਰਨ ਆਇਆ, ਜਿਹੜਾ ਪਟਨੇ ਅੰਦਰ ਦੁਨੀਆ ਤਾਰਨ ਆਇਆ।
ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ ਨੂੰ, ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ ਨੂੰ।
ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ ਨੂੰ, ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ ਨੂੰ।
ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ ਨੂੰ।
ਜੀ ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ ਨੂੰ, ਦਰਸ਼ਨ ਦੇ ਕੇ ਮੋਹ ਲਿਆ ਭੀਖਮ ਸ਼ਾਹ ਫਕੀਰ।
ਨੇ ਚਰਨੀਂ ਸੀਸ ਝੁਕਾਇਆ, ਆਲਮ ਦੀਨ ਵਲੀ ਨੇ ਚਰਨੀਂ ਸੀਸ ਝੁਕਾਇਆ।
ਆਲਮ ਦੀਨ ਵਲੀ ਨੇ ਚਰਨੀਂ ਸੀਸ ਝੁਕਾਇਆ, ਆਲਮ ਦੀਨ ਵਲੀ ਨੇ ਚਰਨੀਂ ਸੀਸ ਝੁਕਾਇਆ।
ਆਲਮ ਦੀਨ ਵਲੀ ਨੇ ਚਰਨੀਂ ਸੀਸ ਝੁਕਾਇਆ, ਆਲਮ ਦੀਨ ਵਲੀ ਨੇ ਚਰਨੀਂ ਸੀਸ ਝੁਕਾਇਆ।
ਆਲਮ ਦੀਨ ਵਲੀ ਨੇ ਚਰਨੀਂ ਸੀਸ ਨਿਵਾਇਆ।
ਸ਼ਹੀਦਾਂ ਸਿੰਘਾਂ ਦੇ ਨਾਂ ਤੇ ਵੀ।
ਸਾਡੇ ਸਤਿਕਾਰਯੋਗ ਤਾਇਆ ਜੀ ਸਰਦਾਰ ਕਰਤਾਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਵੀ ਸਾਡੀ ਤਾਈ ਮੈਂ ਅਰਦਾਸ ਕਰਵਾ ਰਹੀ ਹੈ। ਗੁਰੂ ਮਹਾਰਾਜ ਜੀ ਦੋਨਾਂ ਜੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਤੇ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਤਾਕਤ ਬਖਸ਼ਿਓ। ਸਾਡੇ ਆਪਣੇ ਸਾਸਾਂ ਬੇਨਤੀਆਂ ਕਰਵਾ ਰਹੇ ਹੋ, ਇਹ ਗੁਰੂ ਕੀਆਂ ਇਮਾਰਤਾਂ ਵਾਸਤੇ ਜਮ੍ਹਾਂ ਹੋਣੀ ਹੈ ਤੇ ਗੁਰੂ ਘਰ ਦੇ ਕਾਰਜਾਂ ਵਾਸਤੇ ਖਰਚ ਕੀਤੀ ਜਾਣੀ ਹੈ। ਸੋ ਵੱਧ ਤੋਂ ਵੱਧ ਸੇਵਾ ਵੀ ਕਰੋ ਤੇ ਨਾਲ ਸ਼ਬਦਾਂ ਦੇ ਨਾਲ ਹਾਜ਼ਰੀ ਲਗਵਾ ਕੇ ਆਪਣੇ ਡਾਕਟਰ ਸਾਡੇ ਸਤਿਕਾਰਯੋਗ ਬਜ਼ੁਰਗਾਂ ਨੂੰ ਯਾਦ ਕਰਦਾ ਡਾਕਟਰ ਸੋਹਣ ਸਿੰਘ ਦਾ ਪੋਤਰਾ ਬਲਜੀਤ ਸਿੰਘ ਨਿਹੰਗ ਸਿੰਘ ਉਸੇ ਆਵਾਜ਼ ਦੇ ਵਿੱਚ ਸੰਗਤਾਂ ਨੂੰ ਸ਼ਬਦ ਸਰਵਣ ਕਰਵਾ ਰਿਹਾ ਹੈ। ਸੋ ਆਓ ਬੜੇ ਪਿਆਰ ਦੇ ਨਾਲ ਸ਼ਬਦ ਸਰਵਣ ਕਰੀਏ ਜੀ। ਛੇਵੇਂ ਨੇ ਕਿੱਡੇ ਵੱਡੇ ਭਾਗ ਸਾਡੇ ਤੇ ਗੁਰੂ ਕੀਆਂ ਸੰਗਤਾਂ ਦਿਲ ਖੋਲ੍ਹ ਕੇ, ਦਰਵਾਜ਼ੇ ਖੋਲ੍ਹ ਕੇ ਗੁਰੂ ਸਾਹਿਬ ਦਾ ਸਤਿਕਾਰ ਕਰ ਰਹੇ ਨੇ।
ਸੰਗਤ ਲੰਘਾਉਣੀ ਹੈ ਨਾ।
ਸੋ ਸਾਡੇ ਸਾਧ ਸੰਗਤ ਜੀ, ਗੱਲਾਂ ਗੱਲਾਂ ਦੇ ਵਿੱਚ ਵੀਰ ਬਲਵਿੰਦਰ ਸਿੰਘ ਜੀ ਬੜੀ ਵੱਡੀ ਗੱਲ ਕਰਦੇ ਨੇ। ਉਹ ਕਹਿੰਦੇ ਕਿ ਘੜੀ ਦਾ ਕੋਈ ਪਤਾ ਨਹੀਂ ਆ ਕਿਹੜੇ ਵੇਲੇ, ਕਿਉਂਕਿ ਮਨੁੱਖ ਆਪਣੇ ਨਾ ਜੀਵਨ ਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਉੱਚਾ ਸਮਝਦਾ ਹੋਇਆ ਇਸੇ ਮਾਣ ਦੇ ਵਿੱਚ ਤੁਰਿਆ ਫਿਰਦਾ। ਪਰ ਗੁਰਬਾਣੀ ਵੀ ਕਹਿੰਦੀ ਹੈ ਕਿ ਇੱਕ ਘੜੀ ਦਾ ਬੰਦਾ ਹੈ, ਇੱਕ ਘੜੀ ਸਾਹ ਆ ਗਿਆ ਤੇ ਬੰਦਾ, ਤੇ ਜੇ ਨਹੀਂ। ਵਾਹ ਜੀ ਵਾਹ। ਸਾਡੇ ਵੀਰ ਜੀ ਸਰਦਾਰ ਪਰਮਜੀਤ ਸਿੰਘ ਜੀ ਯਾਦ ਕਰਾ ਰਹੇ ਨੇ ਮੈਨੂੰ ਕਿ ਜੋ ਸਾਧ ਸੰਗਤ ਜੀ, ਇਹ ਤੁਸੀਂ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੇ ਹੋ ਨਾ, ਇਹ ਲਾਈਵ ਟੈਲੀਕਾਸਟ ਦੇ ਜ਼ਰੀਆ ਸਾਰੇ ਜਿੱਥੇ ਜਿੱਥੇ ਵੀ ਤੁਹਾਡੇ ਨਗਰ ਦੇ ਬੱਚੇ ਬੈਠੇ ਨੇ, ਉਹ ਸਾਰੇ ਲਗਭਗ ਸਾਰੇ ਸੰਸਾਰ ਦੇ ਵਿੱਚ ਇਹਦਾ ਲਾਈਵ ਟੈਲੀਕਾਸਟ ਹੋ ਰਿਹਾ ਹੈ। ਸੋ ਕਿਤੇ ਉਹਨਾਂ ਦੇ ਵੀ ਸਾਧ ਸੰਗਤ ਜੀ ਜੀ ਦੇਖੋ, ਕਿਉਂਕਿ ਕਿਤੇ ਵੀ ਬਾਹਰ ਹੋਈਏ ਨਾ, ਪਰਦੇਸਾਂ ਦੇ ਵਿੱਚ ਬੈਠੇ ਹੋਈਏ ਤੇ ਜਦੋਂ ਨਗਰ ਕੀਰਤਨ ਪਿੰਡ ਦੇ ਵਿੱਚ ਹੋਣ, ਪ੍ਰਭਾਤ ਫੇਰੀਆਂ ਹੋਣ, ਤੇ ਫਿਰ ਜਿਹੜਾ ਬੰਦੇ ਦਾ ਮਨ ਹੈ ਉਹ ਨਗਰ ਦੇ ਵਿੱਚ ਹੀ ਰਹਿੰਦਾ। ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਨੇ ਮੇਰੇ ਮਾਸੀ ਜੀ, ਪ੍ਰਧਾਨ ਜੀ ਦੇ ਪਰਿਵਾਰ ਦੇ ਵੱਲੋਂ। ਸਾਹਿਬਜ਼ਾਦੇ ਕਲਗੀ ਵਾਲੇ ਸ਼ਹਿਨਸ਼ਾਹ, ਜਿਹੜੇ ਚਾਰ ਪੁੱਤਰਾਂ ਨੇ ਕੁਰਬਾਨੀ ਕੀਤੀ ਆ ਤੇ ਅੱਜ ਆਪਾਂ ਇੱਥੇ ਆਜ਼ਾਦੀ ਦੇ ਨਾਲ ਘੁੰਮ ਰਹੇ ਆ, ਉਹਨਾਂ ਨੂੰ ਯਾਦ ਕਰਦੇ ਆ ਮਾਸੀ ਜੀ 50 ਰੁਪਏ ਮੈਂ ਅਰਦਾਸ ਕਰਾਂਗੇ। ਸੰਤ ਜਰਨੈਲ ਸਿੰਘ ਜੀ ਖਾਲਸਾ ਹੋਵੇ ਤੇ ਅੰਦਰ ਸੰਤ ਜਰਨੈਲ ਸਿੰਘ ਜੀ ਕੁਝ ਸੰਤਾਂ ਸਿੰਘਾਂ ਦੇ ਨਾਲ ਹੀ ਹੋਵਣ ਤੇ ਫਿਰ ਇੰਨੀ ਵੱਡੀ ਫੌਜ ਦੇ ਨਾਲ ਟਕਰਾ ਜਾਵਣ ਤੇ ਬੜਾ ਵੱਡਾ ਹੀ ਜਿਗਰਾ, ਕੋਈ ਆਮ ਬੰਦਾ ਸਾਡੇ ਵਰਗਾ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਕਈ ਉਸ ਸਮੇਂ ਦੇ ਇਤਿਹਾਸ ਦੇ ਵਿੱਚ ਪੜ੍ਹੀਦਾ ਹੈ ਜਿਨ੍ਹਾਂ ਨੇ ਗੱਲ ਕਰਕੇ ਗਏ ਨੇ ਕਿ ਘੜੀ ਦਾ ਪਤਾ ਨਹੀਂ ਆ। ਸੋ ਬੜੇ ਪਿਆਰ ਦੇ ਨਾਲ ਸਾਰਿਆਂ ਨੇ ਰਲ ਕੇ ਬੜੀ ਦੋਵਾਂ ਦੀ ਬੜੀ ਵੱਡੀ ਦੇਣ ਆ। ਵੀਰ ਪਰਮਜੀਤ ਸਿੰਘ ਜੀ ਸਾਡੇ ਵਾਸਤੇ ਬਹੁਤ ਇਹਨਾਂ ਦਾ, ਜੋ ਸਾਡੀ ਸੰਗਤਾਂ ਵੀਰ ਜਾਂਦੇ ਸਨ ਗੱਡੀ ਦੇ ਵਿੱਚ, ਰੇਲ ਗੱਡੀ ਦੇ ਵਿੱਚ ਇੱਕ ਜਥਾ ਬਣਿਆ ਹੁੰਦਾ ਸੀਗਾ। ਉਹਨਾਂ ਨੇ ਮਤਲਬ ਨਿਤਨੇਮ ਕਰਦਿਆਂ ਜਾਣਾ ਜੀ, ਬੜੀ ਵੱਡੀ ਗੱਲ ਸੀ। ਕਈ ਵੀਰ ਗੱਡੀ ਦੇ ਵਿੱਚ ਵੇਖੀਦਾ ਤਾਸ਼ ਖੇਡਦੇ ਜਾਂਦੇ ਨੇ ਸਾਰੇ, ਹਨਾ। ਇਹਨਾਂ ਨੇ ਸੇਵਾ ਕਰਦਿਆਂ ਤੇ ਨਿਤਨੇਮ ਕਰਦਿਆਂ ਜਾਣਾ, ਸੋ ਬੜੀ ਵੱਡੀ ਸੇਵਾ, ਬਹੁਤ ਜ਼ਿਆਦਾ ਜੀਵਨ ਅਖੰਡ ਪਾਠ ਸਾਹਿਬ ਦੀ। ਵੀਰ ਜੀ ਦੱਸ ਰਹੇ ਸਨ ਕਿ ਗੁਰੂ ਮਹਾਰਾਜ ਦੀ ਕਿਰਪਾ ਹੈ, ਸਹਿਜ ਪਾਠ ਦੀ ਲੜੀ ਆਰੰਭ ਹੀ ਰਹਿੰਦੀ ਆ। ਸੋ ਬੜੀ ਵੱਡੀ ਗੱਲ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ ਹੋਏ ਨੇ, ਪਾਤਸ਼ਾਹ ਚੜ੍ਹਦੀ ਕਲਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hello, hello.
ਅੱਜ ਪਿੰਡ ਸੰਧਵਾਂ ਦੀ ਸਾਧ ਸੰਗਤ ਤੇ ਸਾਰੇ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਸਾਰਾ ਹੀ ਨਗਰ ਨਗਰ ਕੀਰਤਨ ਕੱਢ ਰਿਹਾ ਹੈ ਤੇ ਪਹਿਲਾਂ ਪ੍ਰਭਾਤ ਫੇਰੀ ਦੇ ਰੂਪ ਵਿੱਚ ਸਾਰੇ ਨਗਰ ਨੇ ਪ੍ਰਭਾਤ ਫੇਰੀਆਂ ਕੱਢੀਆਂ ਤੇ ਗੁਰੂ ਗੋਬਿੰਦ ਸਿੰਘ,ਜੀ ਦਾ ਜਿਹੜਾ ਜਨਮ,ਦਿਹਾੜਾ ਬੜੀ ਧੂਮ-ਧਾਮ ਨਾਲ ਸਾਡੇ ਨਗਰ ਜਿਹੜਾ ਵਾ ਉਹ ਹਰ ਸਾਲ ਹੀ ਮਨਾਉਂਦਾ ਵਾ। ਤੇ ਜਿਸ ਤਰ੍ਹਾਂ ਤੁਸੀਂ ਸੰਗਤਾਂ ਦਾ ਹੜ੍ਹ ਵੇਖ ਰਹੇ ਹੋ, ਇਸੇ ਤਰ੍ਹਾਂ ਹੀ ਜਿੱਥੇ ਜਿੱਥੇ ਕਿਤੇ ਦੇਸਾਂ ਵਿਦੇਸਾਂ ਵਿੱਚ ਸੰਗਤ ਵਸਦੀ ਆ, ਉਹ ਸਾਰੇ ਹੀ ਅੱਜ ਗੁਰੂ ਮਹਾਰਾਜ ਦਾ ਜਿਹੜਾ ਵਾ ਉਹ ਜਨਮ,ਦਿਹਾੜਾ ਮਨਾ ਰਹੇ ਨੇ, ਗੁਰਪੁਰਬ ਮਨਾ ਰਹੇ ਨੇ। ਤੇ ਸਾਡੇ ਸਾਰੇ ਪਿੰਡ ਦੀ ਸਾਧ ਸੰਗਤ, ਪਿੰਡ ਸੰਧਵਾਂ ਦੀ ਤੇ ਸਾਰਾ ਹੀ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਗੁਰੂ ਮਹਾਰਾਜ ਜੀ ਨਾਲ ਬਿਰਾਜਮਾਨ ਨੇ। ਤੇ ਬੜੀ ਖੁਸ਼ੀ ਦਾ ਦਿਨ ਆ ਕਿ ਜਿਹੜਾ ਹਰ ਸਾਲ ਦੀ ਤਰ੍ਹਾਂ ਅਸੀਂ ਗੁਰੂ ਮਹਾਰਾਜ ਦਾ ਦਿਨ ਜਿਹੜਾ ਵਾ ਉਹ ਮਨਾਉਂਦੇ ਆ। ਜਿੱਥੇ ਵੀ ਕਿਤੇ ਸੰਗਤਾਂ ਨੇ, ਮੈਂ ਸਾਰਿਆਂ ਨੂੰ ਲੱਖ ਲੱਖ ਅੱਜ ਦੇ ਦਿਨ ਦੇ ਉੱਤੇ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਾ ਕਿ ਗੁਰੂ ਮਹਾਰਾਜ ਚੜ੍ਹਦੀ ਕਲਾ ਸਾਰਿਆਂ ਦੀ ਰੱਖੇ, ਸਾਰੇ ਨਗਰ ਦੀ ਚੜ੍ਹਦੀ ਕਲਾ ਰੱਖੇ ਤੇ ਇਸੇ ਤਰ੍ਹਾਂ ਹੀ ਅਸਾਂ ਜਿਹੜਾ ਦਿਨ ਵਾ ਗੁਰੂ ਮਹਾਰਾਜ ਦਾ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ।
ਸਤਿ ਸ੍ਰੀ ਅਕਾਲ।